ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਮੈਂ ਤੁਹਾਡਾ ਆਪਣਾ ARUN KURALI ਤੇ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਅਤੇ ਇਹ ਬਿਆਨ ਕਿਸਾਨਾਂ ਦੀ ਹਮਾਇਤ ਦੇ ਵਿੱਚ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਕਾਂਗਰਸੀ ਵਰਕਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿਹੜੇ ਵੀ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ, ਜਿਹੜੇ ਵੀ ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਅੱਜ ਕਿਸਾਨਾਂ ਦਾ ਸਾਥ ਦਿੰਦੇ ਹੋਏ ਹਰ ਇੱਕ ਵਿਅਕਤੀ ਆਪਣੇ ਘਰ ਦੇ ਉੱਪਰ ਕਾਲਾ ਝੰਡਾ ਜ਼ਰੂਰ ਲਗਾਵੇ ਅਤੇ ਉਹਨਾਂ ਨੇ ਇਹ ਅਪੀਲ ਕਾਂਗਰਸ ਦੇ ਵਰਕਰ ਨੂੰ ਕੀਤੀ ਹੈ। ਅਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕੁਰਾਲੀ ਦੇ ਵਿੱਚ ਕਿ ਕੁਰਾਲੀ ਦੇ ਵਿੱਚ ਹੁਣ ਕਿੰਨੇ ਕਾਲੇ ਝੰਡੇ ਲੱਗੇ ਹੋਏ ਨੇ ਅਤੇ ਰਾਜਾ ਬੜਿੰਗ ਦਾ ਤੁਹਾਨੂੰ ਬਿਆਨ ਵੀ ਵਿਖਾਉਂਦੇ ਆ ਅਤੇ ਰਾਜਾ ਬੜਿੰਗ ਦੇ ਬਿਆਨ ਤੋਂ ਬਾਅਦ ਕਿੰਨੇ ਕੁ ਕੁਰਾਲੀ ਦੇ ਵਿੱਚ ਕਾਲੇ ਝੰਡੇ ਕਾਂਗਰਸੀ ਵਰਕਰਾਂ ਵੱਲੋਂ ਲਾਏ ਗਏ ਨੇ। ਤੁਹਾਨੂੰ ਪੂਰੇ ਕੁਰਾਲੀ ਸ਼ਹਿਰ ਦੀ ਤਸਵੀਰਾਂ ਵੀ ਦਿਖਾਉਣ ਦੀਆਂ ਕੋਸ਼ਿਸ਼ਾਂ ਕਰਦੇ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਫੀ ਚਾਹੁੰਦਾ ਮੈਂ, ਰਾਤ ਦਿਮਾਗ ਚੋਂ ਨਿਕਲ ਗਈ ਗੱਲ। ਸੋ ਅੱਜ ਕਿਸਾਨਾਂ ਨੇ ਬਲੈਕ ਡੇ ਮਨਾਉਣ ਵਾਸਤੇ ਸਾਰੇ ਲੋਕਾਂ ਨੂੰ ਕਿਹਾ ਹੈ, ਯਾਨੀ ਕਿ ਕਾਲੇ ਝੰਡੇ ਅਸੀਂ ਸਾਰਿਆਂ ਨੇ ਕੋਠੇ ਤੇ ਲਾਉਣੇ ਹੈ, ਆਪਦੇ ਘਰਾਂ ਤੇ ਲਾਉਣੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਇਸ ਮੂਵਮੈਂਟ ਦੇ ਵਿੱਚ ਹਿੱਸਾ ਲਈਏ ਔਰ ਤਮਾਮ ਕਾਂਗਰਸੀ ਭਰਾਵਾਂ ਨੂੰ ਔਰ ਮੈਂ ਸਮੁੱਚੀ ਪਾਰਟੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਆਪਾਂ ਆਪਣੇ ਘਰ ਤੇ ਝੰਡਾ ਕਾਲੇ ਰੰਗ ਦਾ ਲਹਿਰਾਈਏ ਔਰ ਉੱਥੇ ਟੰਗੀਏ। ਸੋ ਸਾਰੇ ਜਾਣੇ ਇਸ ਗੱਲ ਤੇ ਗੌਰ ਫਰਮਾਉਂਦੇ ਹੋਏ, ਇਸ ਗੱਲ ਤੇ ਤਵੱਜੋ ਦੇ ਕੇ ਸਾਰਿਆਂ ਨੇ ਆਪਣੇ ਆਪਣੇ ਘਰਾਂ ਤੇ ਕਾਲੇ ਰੰਗ ਦਾ ਝੰਡਾ ਜਿਹੜਾ ਹੈ ਉਹ ਬੰਨ੍ਹਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਆਪਾਂ ਕਿਸਾਨ ਹੈ ਔਰ ਕਿਸਾਨ ਦੇ ਵੱਲੋਂ ਜਿਹੜਾ ਵੀ ਜਥੇਬੰਦੀਆਂ ਵੱਲੋਂ ਹੁਕਮ ਆਏਗਾ ਉਹ ਸਾਡੇ ਸਾਰਿਆਂ ਦੇ ਸਿਰ ਮੱਥੇ ਤੇ ਉਹ ਸਾਨੂੰ ਪ੍ਰਵਾਨ ਹੋਏਗਾ। ਧੰਨਵਾਦ। ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਇਹ ਜਿਹੜੀ ਝੰਡਾ ਬੰਨ੍ਹਣ ਦੀ ਰਸਮ ਹੈ ਉਹ ਪੂਰੀ ਕਰੋਗੇ।